ਮੋਦੀ ਵਾਲੇ ਤਾਂ ਚਾਹੇ ਅੱਛੇ ਦਿਨ ਆਏ ਨਾ ਹੋਣ, ਪਰ ਟਰੰਪ ਵਾਲੇ ਅੱਛੇ ਦਿਨ ਜ਼ਰੂਰ ਆ ਗਏ ਸਟਾਕ ਮਾਰਕੀਟਿੰਗ ਵਾਸਤੇ, ਲੋਕਾਂ ਵਾਸਤੇ ਜਿਹੜੇ ਇਨਵੈਸਟਮੈਂਟ ਕਰਨਾ ਚਾਹੁੰਦੇ ਆ। ਬਹੁਤ ਜ਼ਿਆਦਾ ਇਨਕਰੀਜ਼ ਹੋਈ ਆ, ਵਧੀਆ ਮਾਰਕੀਟ ਖੁੱਲ੍ਹੀ ਆ ਯੂ ਐਸ ਏ ਦੀ। ਕੁਝ ਕੁ ਮਹੀਨਿਆਂ ਦੇ ਕਾਫੀ ਧਨ ਆਇਆ, ਲੋਕਾਂ ਨੇ ਇਨਵੈਸਟਮੈਂਟ ਕੀਤੀ ਹੈ। ਇੱਥੋਂ ਕੀ ਕਿਆਸ ਲਾਈਆਂ ਲਾ ਸਕਦੇ ਆ ਵੀ ਹੁਣ ਚੰਗੇ ਦਿਨ ਸਟਾਰਟ ਹੋ ਗਏ ਯੂ ਐਸ ਏ ਦੇ, ਜਿਹੜੇ ਟਰੰਪ ਸਾਹਿਬ ਕਹਿੰਦੇ ਸੀਗੇ? ਤੇ ਨਾਲ ਨਾਲ ਦੱਸ ਦਈਏ, ਜੇਕਰ ਕਿਸੇ ਦਾ ਕ੍ਰੈਡਿਟ ਕਾਰਡ ਵਾਲਾ ਕਰਜ਼ਾ ਚੜਿਆ ਹੋਇਆ ਤਾਂ ਊੜਾ ਨਾਲ ਕੰਟੈਕਟ ਕਰ ਸਕਦਾ, ਪੰਜਾਹ ਸੱਠ ਕੁ ਪਰਸੈਂਟ ਉਹ ਮਾਫ ਕਰਵਾ ਦਿੰਦੇ ਹੈਗੇ ਆ, ਤੇ ਇਹ ਉਹਨਾਂ ਨਾਲ ਜਾ ਕੇ ਕੰਟੈਕਟ ਕਰ ਸਕਦਾ।
ਹਾਂਜੀ ਬਰਾੜ ਸਾਹਿਬ, ਬਹੁਤ ਹੀ ਅਹਿਮ ਖਬਰ ਹੈਗੀ ਆ, ਫਾਈਨੈਂਸ਼ੀਅਲ ਮਾਰਕੀਟ ਦੇ ਨਾਲ ਜੁੜੀ ਹੋਈ ਖਬਰ ਆ। ਇਸ ਵੇਲੇ wall street ਜਿਹੜੇ ਮੁਕਾਮ ਦੇ ਉੱਤੇ ਹੈਗਾ ਆ, ਉਹ ਪੂਰੀ ਦੁਨੀਆ ਦਾ ਧਿਆਨ ਖਿੱਚ ਰਿਹਾ। ਇੱਕ ਪਾਸੇ ਤੇ ਦੱਸਿਆ ਜਾ ਰਿਹਾ ਸੀ ਕਿ ਯੂਨਾਈਟਿਡ ਸਟੇਟਸ ਤੇ ਜਿਹੜੇ ਐਕਸਟਰੀਮ ਐਕਸ਼ਨ ਹੈਗੇ ਆ, ਉਸ ਤੋਂ ਬਾਅਦ ਮੰਦੇ ਹਾਲ ਹੋ ਜਾਣਗੇ, ਸੈਂਕਸ਼ਨ ਸਾਹਮਣੇ ਕਰਨੇ ਪੈ ਸਕਦੇ ਆ, ਇੱਥੋਂ ਦੀ ਮਾਰਕੀਟ ਡਿੱਗ ਸਕਦੀ ਆ, ਮੰਦੀ ਆ ਸਕਦੀ ਆ, ਕ੍ਰਾਈਸਿਸ ਆ ਸਕਦੇ। ਬੜੀਆਂ ਕਿਆਸਰਾਈਆਂ ਇੰਟਰਨੈਸ਼ਨਲ ਐਕਸਪਰਟਸ ਦੇ ਵੱਲੋਂ ਲਾਈਆਂ ਜਾ ਰਹੀਆਂ ਸੀ, ਬੜੀ ਫੋਰਕਾਸਟਿੰਗ, ਬੜੀਆਂ ਪ੍ਰੋਡਕਸ਼ਨਸ ਦਿੱਤੀਆਂ ਜਾ ਰਹੀਆਂ ਸੀ। ਪਰ ਜਿਹੜਾ ਬੀਤੇ ਦਿਨ ਦਾ, ਅੱਜ ਜਿਹੜਾ ਦਿਨ ਬੀਤਿਆ ਜੀ, ਇਹਦਾ ਆਪਾਂ ਹਿਸਾਬ ਕਿਤਾਬ ਲਾਈਏ ਤਾਂ ਗਲੋਬਲ ਇਕਨੋਮੀ ਦੀ ਬਹੁਤ ਵੱਡੀ ਖਬਰ ਬਣੀ ਹੈ। ਅਮਰੀਕੀ share market ਯਾਨੀ ਕਿ U S stock market ਨੇ ਅੱਜ ਦੇ ਦਿਨ ਦੇ ਵਿੱਚ ਇੱਕ ਨਵਾਂ ਇਤਿਹਾਸ ਰਚ ਦਿੱਤਾ ਆ। ਮਾਰਕੀਟ ਦੇ ਜਿਹੜੇ ਮੁੱਖ ਇੰਡਾਈਸਸ ਹੈਗੇ ਆ, ਜਿਹਦੇ ਵਿੱਚ S and P ਪੰਜ ਸੌ, Dow Jones Industrial Average, Nasdaq Composite, ਇਹਨਾਂ ਨੇ ਬਰਾੜ ਸਾਹਿਬ all time high hit ਕਰ ਦਿੱਤਾ, ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਆ। ਇਸ ਵੇਲੇ ਅਮਰੀਕੀ ਮਾਰਕੀਟ ਆਪਣੇ ਪਾਸਟ ਦੇ ਕਿਸੇ ਵੀ ਜਿਹੜਾ ਅਚੀਵਡ ਨੰਬਰ ਸੀਗਾ ਉਹਨੂੰ ਕ੍ਰਾਸ ਕਰਕੇ ਅੱਗੇ ਆ ਚੁੱਕੇ ਆ, ਇਹ ਜਿਹੜੇ ਪ੍ਰਮੁੱਖ ਇੰਡਾਈਸਸ ਆ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਆ। ਇਹਦੇ ਵਿੱਚ ਬਰਾੜ ਸਾਹਿਬ ਜੇ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਤਾਂ ਹੈਗਾ ਆ ਟੈਕ ਜਾਇੰਟਸ ਨੇ ਜੋ ਕੁਝ ਹਾਸਲ ਕੀਤਾ ਆ, ਕਾਰਪੋਰੇਟ ਅਰਨਿੰਗਸ। ਅਮਰੀਕਾ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ, ਖਾਸ ਤੌਰ ਤੇ ਟੈਕ ਦੇ ਨਾਲ ਜੁੜੀਆਂ ਹੋਈਆਂ, I T ਦੇ ਨਾਲ ਜੁੜੀਆਂ ਹੋਈਆਂ ਕੰਪਨੀਆਂ, ਉਹਨਾਂ ਨੇ ਉਮੀਦ ਤੋਂ ਵੀ ਬਿਹਤਰ ਕੁਆਟਰਲੀ ਰਿਜ਼ਲਟਸ ਆ ਜਿਹੜੇ ਉਹ ਪੇਸ਼ ਕੀਤੇ ਆ। ਸੋ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਕਾਰੋਬਾਰ ਫੈਲਿਆ ਹੋਇਆ, ਇਹਨਾਂ ਦੇ ਗੇਨਸ ਬਹੁਤ ਜ਼ਿਆਦਾ, ਤਾਂ ਸੁਭਾਵਿਕ ਜਿਹੀ ਗੱਲ ਆ ਕਿ ਇਹਨਾਂ ਨੇ ਤਾਂ ਰਿਕਾਰਡ ਹਿੱਟ ਕਰਨਾ ਹੀ ਸੀਗਾ। ਦੂਸਰਾ ਬਰਾੜ ਸਾਹਿਬ, ਇੱਕ ਇਸ ਵੇਲੇ ਪੂਰੀ ਯੂਨਾਈਟਿਡ ਸਟੇਟਸ ਦੇ ਵਿੱਚ ਇੱਕ ਮੈਸੇਜ ਆ, ਇਹ ਲੋਕਾਂ ਨੂੰ ਮਹਿਸੂਸ ਹੋ ਰਿਹਾ ਕਿ ਇਨਫਲੇਸ਼ਨ ਅੰਡਰ ਕੰਟਰੋਲ ਆ। ਪਿਛਲੇ ਕਈ ਮਹੀਨਿਆਂ ਤੋਂ ਇਨਫਲੇਸ਼ਨ ਦਾ ਜ਼ਿਕਰ ਵੀ ਨਹੀਂ ਹੋਇਆ। ਇਹਦੇ ਨਾਲ ਹੀ ਇੱਕ ਫੀਲਿੰਗ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇਨਫਲੇਸ਼ਨ ਕਾਬੂ ਦੇ ਵਿੱਚ ਹੀ ਰਹੂਗੀ। ਸੋ ਇਹ ਵੀ ਇੱਕ ਕਾਰਨ ਹੈ ਕਿ ਇਨਵੈਸਟਰਸ ਨੂੰ ਇਹ ਜਾਪਦਾ ਹੈ ਕਿ ਬਿਲਕੁਲ ਸਹੀ ਟਾਈਮ ਹੈਗਾ, ਆਪਾਂ ਮਾਰਕੀਟ ਦੇ ਵਿੱਚ ਐਂਟਰੀ ਲੈਂਦੇ ਹਾਂ ਜਾਂ ਹੋਰ ਜ਼ਿਆਦਾ ਜਿਹੜੇ ਫੰਡਸ ਆ ਉਹ ਇਨਵੈਸਟ ਕਰਦੇ ਆ। ਤੀਜੀ ਇੰਪੋਰਟੈਂਟ ਚੀਜ਼, ਕੀ ਫੈਕਟਰ ਹੈ ਜਿਹੜਾ, ਉਹ ਫੈਡਰਲ ਰਿਜ਼ਰਵ ਪਾਲਿਸੀ ਹੈ। ਇਸ ਵੇਲੇ ਇਨਵੈਸਟਰਸ ਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੰਟਰਸਟ ਰੇਟਸ ਦੇ ਵਿੱਚ ਕਟੌਤੀ ਹੋ ਸਕਦੀ ਆ, ਰੇਟ ਕੱਟਸ ਹੋ ਸਕਦੇ ਆ। ਤੀਜਾ ਇਹ ਕਾਰਨ ਹੈਗਾ। ਹਾਲਾਂਕਿ ਆਪਾਂ ਇਹ ਚੀਜ਼ ਸਪਸ਼ਟ ਕਰ ਦਈਏ ਕਿ ਅਸੀਂ ਕੋਈ ਫਾਈਨੈਂਸ਼ੀਅਲ ਐਕਸਪਰਟ ਨਹੀਂ ਹੈਗੇ। ਇਸ ਖਬਰ ਨੂੰ ਸੁਣ ਕੇ ਜੇਕਰ ਕੋਈ ਇਨਵੈਸਟ ਕਰਨ ਦਾ ਜਾਂ ਆਪਣਾ ਜਿਹੜਾ ਫੰਡ ਆ ਉਹਦੇ ਵਿੱਚ ਹੋਲਡ ਕਰਨ ਦਾ ਇੱਛੁਕ ਹੈ, ਤਾਂ ਸਾਡੀ ਗੱਲ ਨਾ ਮੰਨ ਕੇ ਆਪਣੀ ਪ੍ਰੋਪਰ ਰਿਸਰਚ ਕਰੇ, ਕਿਸੇ ਫਾਈਨੈਂਸ਼ੀਅਲ ਐਕਸਪਰਟ ਦੇ ਨਾਲ ਗੱਲਬਾਤ ਕਰਕੇ ਕੋਈ ਨਵੀਂ ਇਨਵੈਸਟਮੈਂਟ ਜਾਂ ਜੇ ਕੋਈ ਕੋਈ ਆਪਣਾ ਸਟਾਕ ਕੋਈ ਹੋਲਡ ਕਰਨਾ ਚਾਹੁੰਦਾ, ਉਹ ਫੈਸਲਾ ਬਾਅਦ ਦੇ ਵਿੱਚ ਲਵੇ। ਸਾਡੇ ਕੋਲੇ ਜਿਹੜੀ ਖਬਰ ਆ ਅੰਕੜਿਆਂ ਦੇ ਆਧਾਰ ਤੇ ਅਸੀਂ ਉਹ ਸਾਂਝੀ ਕਰ ਰਹੇ ਹਾਂ। ਤੁਹਾਡਾ ਜਿਹੜਾ ਪੈਸਾ ਹਾਰਡ ਅਰਨਡ ਮਨੀ ਆ, ਤੁਸੀਂ ਆਪਣੇ ਅਕੋਰਡਿੰਗ ਲਾਉਣੀ ਆ। ਹੁਣ ਬਰਾੜ ਸਾਹਿਬ, ਜੇ ਗੱਲ ਕਰੀਏ ਕਿ ਕਿਹੜੇ ਸੈਕਟਰਸ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ, ਤਾਂ ਇਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨੇੜੇ ਤੇੜੇ ਜਿਹੜੇ ਸੈਕਟਰ ਰਹੇ ਹੈ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਵਾਧਾ ਦਰਜ ਕੀਤਾ ਗਿਆ ਹੈ। ਸੈਮੀ ਕੰਡਕਟਰ ਦੇ ਨਾਲ ਸੰਬੰਧਿਤ ਜਿਹੜੀਆਂ ਕੰਪਨੀਆਂ, ਕਿਉਂਕਿ ਸੈਮੀ ਕੰਡਕਟਰ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਦੂਜੇ ਦੇ ਡਿਪੈਂਡੈਂਟ ਹੈਗੇ ਹੈ, ਇਹਨਾਂ ਦੋਹਾਂ ਸੈਕਟਰਸ ਦੇ ਵਿੱਚ ਮਾਰਕੀਟ ਬਹੁਤ ਜ਼ਿਆਦਾ ਬੁਲਿਸ਼ ਨਜ਼ਰ ਆਈ ਹੈ। ਸੈਮੀ ਕੰਡਕਟਰ ਤੇ ਏ ਆਈ ਦੇ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਆ, ਉਹਨਾਂ ਨੇ ਬਰਾੜ ਸਾਹਿਬ ਇਸ bull market ਦੀ ਅਗਵਾਈ ਕੀਤੀ ਹੈ। ਨਵੀਡੀਆ ਤੇ ਮਾਈਕਰੋਸਾਫਟ, ਇਹਨਾਂ ਦੇ ਜਿਹੜੇ ਸਟਾਕਸ ਆ, ਇਹਨਾਂ ਨੇ ਮਾਰਕੀਟ ਕੈਪੀਟਲਾਈਜੇਸ਼ਨ ਦੇ ਵਿੱਚ ਬਹੁਤ ਭਾਰੀ ਵਾਧਾ ਦਰਜ ਕੀਤਾ ਆ। ਜੇਕਰ ਦੂਜੇ ਸੈਕਟਰ ਦੀ ਗੱਲ ਕਰੀਏ ਇਹਨਾਂ ਤੋਂ ਇਲਾਵਾ, ਤਾਂ ਕੰਜ਼ਿਊਮਰ ਸਪੈਂਡਿੰਗਸ ਕਿਉਂਕਿ ਮਜ਼ਬੂਤ ਰਹੀ, ਉਹਦੇ ਕਰਕੇ ਜਿਹੜੇ ਰਿਟੇਲ ਦੇ ਨਾਲ ਸੰਬੰਧਿਤ ਸਟਾਕਸ ਆ, ਉਹਨਾਂ ਦੇ ਵਿੱਚ ਵੀ ਠੀਕ ਠਾਕ ਮੋਮੈਂਟਮ ਦੇਖਣ ਨੂੰ ਮਿਲਿਆ ਹੈ ਜੀ। ਜੀ ਬਰਾੜ ਸਾਹਿਬ।
ਬਿਲਕੁਲ ਜੀ, ਪਰ ਇਹ ਸਾਰੀਆਂ ਇਨਵੈਸਟਮੈਂਟ ਤਾਂ ਹੀ ਹੋ ਪਾਈਆਂ ਵੀ ਜਿੱਥੇ ਕਿਤੇ ਪਹਿਲਾਂ ਤਾਂ ਇਹ ਲੱਗਦਾ ਸੀ ਵੀ ਸਾਰੀਆਂ ਫੈਕਟਰੀਆਂ ਹੋਰ ਦੇਸ਼ਾਂ 'ਚ ਲੱਗੀ ਜਾਂਦੀਆਂ ਸੀ, ਸਮਾਨ ਇੱਥੇ ਭੇਜੀ ਜਾਂਦੀਆਂ ਸੀਗੀਆਂ, ਵੀ ਅਸੀਂ ਯੂ ਐਸ ਏ 'ਚ ਇਨਵੈਸਟਮੈਂਟ ਕਰਕੇ ਲੈਣਾ ਕੀ ਹੈਗਾ ਅਤੇ ਲੇਬਰ ਵੀ ਮਹਿੰਗੀ ਹੈਗੀ ਹੈ ਇੱਥੋਂ ਦੇ, ਇਹ ਸਿਸਟਮ ਉਹ ਸਿਸਟਮ, ਉੱਥੋਂ ਲੇਬਰ ਸਸਤੀ ਕਰਾ ਕੇ ਸਾਨੂੰ ਫਾਇਦਾ। ਹੁਣ ਜਦੋਂ ਚੂੜੀ ਕਸੀ ਆ ਤਾਂ ਇਹ ਚੂੜੀ ਨੇ ਹੀ ਕੰਮ ਕੀਤਾ ਵੀ ਹਾਂ ਭਾਈ, ਜੇ ਯੂ ਐਸ ਏ ਦੇ ਵਿੱਚ ਸਮਾਨ ਵੇਚਣਾ ਤਾਂ ਭਾਈ ਉੱਥੇ ਵੀ ਤੁਹਾਨੂੰ ਫੈਕਟਰੀਆਂ ਲਾਉਣੀਆਂ ਪੈਣੀਆਂ। ਕਈ ਵਾਰੀ ਆਪਾਂ ਕਹਿ ਦਿੰਦੇ ਵੀ ਇਹ ਚੂੜੀ ਕਿਉਂ ਕਸੀ ਜਾ ਰਹੀ ਹੈ, ਇੰਨਾ ਕਰਨਾ ਕਰਕੇ ਤਾਂ ਇਨਵੈਸਟਮੈਂਟ ਦਾ ਰੌਲਾ ਪਾ ਰਹੇ ਸੀ, ਇਨਵੈਸਟਮੈਂਟ ਹੋਣੀ ਚਾਹੀਦੀ, ਇਨਵੈਸਟਮੈਂਟ ਹੋਣੀ ਚਾਹੀਦੀ ਹੈ, ਉਹੀ ਤਾਂ ਕਰੀ ਜਾਂਦੇ ਆ। ਹੁਣ ਇਹਦੇ 'ਤੇ ਫਿਰ ਉਹਨਾਂ ਦੇਸ਼ਾਂ ਨੂੰ, ਉਹਨਾਂ ਲੋਕਾਂ ਨੂੰ ਕੀ ਹੈ?
ਬਿਲਕੁਲ ਬਰਾੜ ਸਾਹਿਬ, ਇਹਦੇ ਵਿੱਚ ਤੁਹਾਡੀ ਗੱਲ ਕੁਛ ਹੱਦ ਤੱਕ ਠੀਕ ਹੈਗੀ ਹੈ, ਪਰ ਜਿਸ ਤਰੀਕੇ ਨਾਲ ਰੌਲਾ ਪਾਇਆ ਜਾ ਰਿਹਾ ਸੀ ਨਾ ਕਿ ਕੰਪਨੀਆਂ ਭੱਜ ਰਹੀਆਂ, ਆਪਣੀ ਜਿਹੜੀ ਡੋਮੈਸਟਿਕ ਪ੍ਰੋਡਕਸ਼ਨ ਆ ਉਹ ਤੋਂ ਭੱਜ ਰਹੀਆਂ, ਉਹ ਉਸ ਲੈਵਲ ਤੇ ਨਹੀਂ ਸੀ, ਪਰ ਫਿਰ ਵੀ ਜਿੰਨੇ ਐਫਰਟ ਆ ਉਹ ਕਾਬਲੇ ਤਾਰੀਫ ਆ। ਯੂ ਐਸ ਦੇ ਵਿੱਚ ਬਹੁਤ ਲੰਮੀ ਚੌੜੀ ਜਿਹੜੀ ਪ੍ਰੋਡਕਸ਼ਨ ਪਹਿਲਾਂ ਵੀ ਹੁੰਦੀ ਸੀ, ਅੱਗੇ ਵੀ ਹੁੰਦੀ ਰਹੂਗੀ। ਮੌਜੂਦਾ ਟਾਈਮ ਦੇ ਉੱਤੇ ਇਹਦੇ ਉੱਤੇ ਬੇਸ਼ੱਕ ਜ਼ੋਰ ਬਹੁਤ ਜ਼ਿਆਦਾ ਦਿੱਤਾ ਗਿਆ ਹੈ। ਇਹ ਜ਼ਰੂਰ ਹੈਗਾ ਕਿ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਬਰਾੜ ਸਾਹਿਬ ਜਿਹੜੀਆਂ ਕੰਪਨੀਆਂ ਵਗੈਰਾ ਇਸ ਵਿੱਚ ਹੋ ਰਹੀਆਂ, ਕੁਛ ਜਿਹੜੇ ਪਲਾਂਟਸ ਆ ਉਹ ਯੂ ਐਸ ਦੇ ਵਿੱਚ ਬੰਦ ਵੀ ਹੋਏ ਸੀਗੇ, ਕਿਉਂਕਿ ਕਿਹਾ ਜਾਂਦਾ ਸੀਗਾ ਕਿ ਇੱਥੇ ਜਿਹੜੀ ਲੇਬਰ ਹੈ ਕਿਤੇ ਨਾ ਕਿਤੇ ਮਹਿੰਗੀ ਪੈਂਦੀ ਹੈ, ਪਰ ਇਹਦੀ ਪਰਸੈਂਟੇਜ ਜੇ ਦੇਖੋ ਇਹ ਇੱਕ ਪਰਸੈਂਟ ਤੋਂ ਵੀ ਘੱਟ ਰਿਹਾ ਸੀਗਾ। ਦੂਜੀ ਗੱਲ ਵੱਖਰੀ ਆ ਕਿ ਇਹਦੇ ਵਿੱਚ ਟੈਰਿਫਸ ਨੇ ਇੱਕ ਰੋਲ ਪਲੇ ਕੀਤਾ ਆ। ਇੱਥੇ ਡੋਮੈਸਟਿਕ ਪ੍ਰੋਡਕਸ਼ਨ ਨੂੰ ਵਧਾਉਣ ਦੇ ਉੱਪਰ ਜਿਹੜੇ ਐਫਰਟ ਆ ਉਹ ਕੱਲੀ ਕੱਲੀ ਸਪੀਚ ਤੋਂ ਮਿਲਦੇ ਨੇ ਡੋਨਲਡ ਟਰੰਪ ਹੋਰਾਂ ਦੇ। ਸੋ ਇਹ ਚੀਜ਼ਾਂ ਨੇ ਵੀ ਕਿਤੇ ਨਾ ਕਿਤੇ ਇੱਕ ਰੋਲ ਅਦਾ ਕੀਤਾ। ਤੀਜੀ ਜਿਹੜੀ ਚੀਜ਼ ਸਮਝਣ ਦੀ ਲੋੜ ਆ, ਏ ਆਈ ਹੈ ਬਰਾੜ ਸਾਹਿਬ, ਉਹਦੀ ਚਾਦਰ ਨੇ ਇਸ ਵੇਲੇ ਪੂਰੀ ਦੁਨੀਆ ਨੂੰ ਢੱਕਿਆ। ਏ ਆਈ ਦੀ ਅਗਵਾਈ ਯੂਨਾਈਟਿਡ ਸਟੇਟਸ ਕਰਦਾ ਪਿਆ। ਸੋ ਇਹ ਚੀਜ਼ ਪਹਿਲਾਂ ਹੀ ਉਮੀਦ ਸੀਗੀ ਕਿ ਜਿਹੜਾ ਇਕੱਤੀ ਦਸੰਬਰ ਤੱਕ ਕੁਆਟਰਲੀ ਰਿਜ਼ਲਟ ਆਉਣਗੇ, ਏ ਆਈ ਉਹਦੇ ਵਿੱਚ ਬਹੁਤ ਵਧੀਆ ਪਰਫਾਰਮ ਕਰੇਗਾ। ਉਹਨਾਂ ਨੇ ਉਹਦੇ ਅਕੋਰਡਿੰਗਲੀ ਪਰਫਾਰਮ ਕੀਤਾ ਵੀ ਹੈ। ਇਹਦੇ ਵਿੱਚ ਇੱਕ ਵਾਰੀ ਫਿਰ ਤੋਂ ਆਪਾਂ ਵਾਰਨਿੰਗ ਦੇ ਦਈਏ ਕਿ ਅਸੀਂ ਫਾਈਨੈਂਸ ਦੇ ਨਾਲ ਸੰਬੰਧਿਤ ਕੋਈ ਰਾਏ ਨਹੀਂ ਦੇ ਰਹੇ। ਜੇਕਰ ਕੋਈ ਖਬਰ ਸੁਣ ਕੇ ਇਨਵੈਸਟਮੈਂਟ ਕਰਨਾ ਚਾਹੁੰਦਾ, ਉਹ ਭਾਈ ਆਪਣੇ ਫਾਈਨੈਂਸ਼ੀਅਲ ਐਕਸਪਰਟ ਦੇ ਨਾਲ ਇੱਕ ਵਾਰੀ ਡਿਸਕਸ ਕਰ ਲਵੇ, ਖੁਦ ਵੀ ਰਿਸਰਚ ਆਰ ਐਂਡ ਡੀ ਕਰਕੇ ਆਪਣਾ, ਫੇਰ ਹੀ ਕੋਈ ਨਵੀਂ ਇਨਵੈਸਟਮੈਂਟ ਦੇ ਬਾਰੇ ਸੋਚੇ।
ਬਿਲਕੁਲ ਜੀ, ਪਰ ਇਹਦੇ ਨਾਲ ਫਾਇਦਾ ਕੀ ਹੋਊਗਾ ਜੇਕਰ ਮਾਰਕੀਟ ਬੂਸਟ ਹੁੰਦੀ ਆ? ਕੀ ਫਾਇਦਾ ਹੋਊਗਾ ਲੋਕਾਂ ਨੂੰ, ਕੀ ਫਾਇਦਾ ਹੋਊਗਾ ਆਮ ਲੋਕਾਂ ਨੂੰ?
ਬਟ ਸਰ, ਫੋਰ ਐਗਜ਼ਾਮਪਲ ਤੁਸੀਂ ਅੱਜ ਤੋਂ ਛੇ ਮਹੀਨੇ ਪਹਿਲਾਂ ਕਿਸੇ ਸਟਾਕ ਦੇ ਵਿੱਚ ਹਜ਼ਾਰ ਡਾਲਰ ਲਾਇਆ ਸੀਗਾ, ਮੈਂ ਫੋਰ ਐਗਜ਼ਾਮਪਲ ਕਹਿ ਰਿਹਾ, ਜੇ ਮਾਰਕੀਟ ਡਿੱਗਦੀ ਤਾਂ ਤੁਹਾਡਾ ਹਜ਼ਾਰ ਹਜ਼ਾਰ ਨਾ ਰਹਿ ਕੇ ਨੌ ਸੌ ਅੱਠ ਸੌ ਰਹਿ ਸਕਦਾ ਸੀ। ਜੇ ਮਾਰਕੀਟ ਵਧੀ ਹੈ, ਹੋ ਸਕਦਾ ਕਿ ਅੱਜ ਉਹ ਗਿਆਰਾਂ ਬਾਰਾਂ ਸੌ, ਹੋ ਸਕਦਾ ਕਿਸੇ ਕਿਸੇ ਦੇ ਵਿੱਚ ਉਹ ਬਾਰਾਂ ਸੌ ਪਲੱਸ ਵੀ ਹੋ ਗਿਆ ਹੋਵੇ। ਸੋ ਆਮ ਬੰਦਿਆਂ ਨੇ ਜਿਹੜੇ ਪੈਸੇ ਇਨਵੈਸਟ ਕੀਤੇ ਸੀਗੇ ਉਹ ਵੱਧ ਗਏ ਆ। ਪਹਿਲੀ ਚੀਜ਼ ਤੇ ਇਹ ਹੈ। ਦੂਜੀ ਚੀਜ਼ ਬਰਾੜ ਸਾਹਿਬ, ਮੈਂ ਨਾ ਇਹਦਾ ਇੱਕ ਦੂਜਾ ਪੱਖ ਵੀ ਦੇਖ ਰਿਹਾ ਸੀਗਾ। ਕੁਛ ਕੁ ਐਕਸਪਰਟ ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਆ, ਉਹ ਇਹਦੇ ਬਾਰੇ ਉਹ ਵੀ ਮੰਨ ਰਹੇ, ਕਹਿੰਦੇ ਕਿ ਮਾਰਕੀਟ ਇਸ ਵੇਲੇ ਓਵਰ ਵੈਲਿਊਡ ਚੱਲ ਰਹੀ ਹੈ ਤੇ ਓਵਰ ਵੈਲਿਊਡ ਦਾ ਜਿਹੜਾ ਰੌਲਾ ਆ ਉਹ ਇਕੱਲੇ ਯੂ ਐਸ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਪੈ ਰਿਹਾ। ਹਾਲਾਂਕਿ ਇੰਡੀਆ ਦੇ ਵਿੱਚ ਇੱਕ ਬਬਲ ਦੀ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਉੱਥੇ ਮਾਰਕੀਟ ਤਾਂ ਲੋੜੋਂ ਵੱਧ ਓਵਰ ਵੈਲਿਊਡ ਆ। ਸੋ ਕੁਛ ਲੋਕ ਮੰਨਦੇ ਆ ਕਿ ਇਹ ਰੀਅਲ ਰਿਜ਼ਲਟ ਹੈਗੇ ਨੇ, ਇਕਨੋਮਿਕ ਗਰੋਥ ਆ ਜਿਹੜੀ ਔਨ ਪੇਪਰ ਹੋਈ, ਅਸਲ ਦੇ ਵਿੱਚ ਵੀ ਹੋਈ ਆ। ਕੁਛ ਲੋਕ ਇਹ ਮੰਨਦੇ ਨੇ ਕਿ ਇਹ ਇੱਕ ਬਬਲ ਆ, ਇਹ ਇੱਕ ਕਿਸਮ ਦੀ ਹਾਈਪ ਬਣਾ ਕੇ ਓਵਰ ਵੈਲਿਊ ਕੀਤਾ ਗਿਆ। ਪਰ ਅੰਕੜੇ ਤਾਂ ਇਹੀ ਦੱਸਦੇ ਆ ਕਿ ਵਾਧਾ ਤਾਂ ਦਰਜ ਹੋਇਆ ਆ, ਆਲ ਟਾਈਮ ਹਿੱਟ ਹੋਇਆ। ਜੇਕਰ ਗੱਲ ਕਰੀਏ ਬਰਾੜ ਸਾਹਿਬ ਆਪਾਂ ਡੋ ਜੋਨਸ ਦੀ, ਤਾਂ ਉਹ ਉਣੰਜਾ ਪੰਜ ਸੌ ਨੱਬੇ ਤੇ ਬੰਦ ਹੋਇਆ। ਐਸ ਐਂਡ ਪੀ ਦੀ ਗੱਲ ਕਰੀਏ ਤਾਂ ਤਕਰੀਬਨ ਛੇ ਹਜ਼ਾਰ ਨੌ ਸੌ ਸਤੱਤਰ ਤੇ ਕਲੋਜ਼ ਹੋਇਆ। ਨੈਸਡੈਕ ਹੈ ਜਿਹੜਾ ਉਹ ਸੌ ਡਾਲਰਸ ਦੇ ਕਰੀਬ ਜਿਹੜਾ ਹੋਇਆ। ਨੈਸਡੈਕ ਕੰਪੋਜ਼ਿਟ ਤੇਈ ਹਜ਼ਾਰ ਸੱਤ ਸੌ ਤੇਤੀ ਤੇ ਜਿਹੜਾ ਉਹ ਡੇ ਐਂਡ ਤੇ ਰਿਕਾਰਡ ਕੀਤਾ ਗਿਆ, all time high ਤੇ ਹੀ ਰਹੇ ਨੇ। ਸੋ ਬੇਸ਼ੱਕ ਕੋਈ ਓਵਰ ਵੈਲਿਊਡ ਕਹੇ, ਬੇਸ਼ੱਕ ਕੋਈ ਬਬਲ ਕਹੇ, ਪਰ ਇੱਥੇ ਤਾਂ ਵਾਧਾ ਦਰਜ ਕੀਤਾ ਗਿਆ।
ਬਿਲਕੁਲ ਜੀ, ਨਾਲ ਨਾਲ ਦੱਸ ਦਈਏ ਵੀ ਜੇਕਰ ਕਿਸੇ ਨੇ ਆਪਦਾ ਕਰਜ਼ਾ ਸੱਠ ਪਰਸੈਂਟ ਤੱਕ ਕ੍ਰੈਡਿਟ ਕਾਰਡ ਦਾ ਮਾਫ ਕਰਾਉਣਾ ਤਾਂ ਉਹ ਅੱਠ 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 ਨੌ ਨੌ ਇੱਕ ਚਾਰ ਤੇ ਕਰ ਸਕਦਾ, ਜਿਹੜਾ ਸਕਰੀਨ ਤੇ ਨੰਬਰ ਦਿਖ ਰਿਹਾ ਜੀ।